Delhi ਵਿੱਚ ਇੱਕ ਹੀ ਥਾਂ ਤੇ ਬਣਾਏ ਜਾਣਗੇ ਸਾਰੇ ਕੋਚਿੰਗ ਸੈਂਟਰ। Delhi 'ਚ ਇੱਕ ਕੋਚਿੰਗ ਹੱਬ ਬਣਾਇਆ ਜਾਵੇਗਾ, ਜਿੱਥੇ ਸਾਰੇ ਕੋਚਿੰਗ ਸੈਂਟਰ ਹੋਣਗੇ, ਜਿਸ ਵਿੱਚ ਵਿਦਿਆਰਥੀ ਹਰ ਪੇਪਰ ਦੀ ਤਿਆਰੀ ਕਰ ਸਕਦਾ। ਤੁਹਾਨੂੰ ਦੱਸ ਦਈਏ ਕਿ Delhi ਦੇ ਰਜਿੰਦਰ ਨਗਰ ਵਿੱਚ ਹੋਏ ਹਾਦਸੇ ਤੋਂ ਬਾਅਦ LG VK Saxena ਨੇ ਵੱਡੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਹੁਣ Delhi ਦੇ ਵਿੱਚ ਕੋਚਿੰਗ ਹੱਬ ਬਣਾਇਆ ਜਾਵੇਗਾ। ਓਲਡ ਰਜਿੰਦਰ ਨਗਰ, ਮੁਖਰਜੀ ਨਗਰ, ਬੇਰ ਸਰਾਏ, ਕਾਲੂ ਸਰਾਏ ਆਦਿ ਥਾਵਾਂ ਤੇ ਚੱਲ ਰਹੇ ਕੋਚਿੰਗ ਸੈਂਟਰਾਂ ਨੂੰ ਇੱਕੋ ਥਾਂ ਤੇ ਸੈਂਟਰਲ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਮੌਕੇ ਦਾ ਮੁਆਇਨਾ ਕਰਨ ਤੋਂ ਬਾਅਦ ਉਪ ਰਾਜਪਾਲ ਨੇ ਪਾਇਆ ਕਿ ਇਹਨਾਂ ਕੋਚਿੰਗ ਸੈਂਟਰਾਂ ਕਾਰਨ Delhi ਦੇ ਕਈ ਖੇਤਰ ਬਹੁਤ ਜ਼ਿਆਦਾ ਭੀੜ ਵਾਲੀਆਂ ਬਸਤੀਆਂ ਵਿੱਚ ਬਦਲ ਗਏ ਹਨ। ਵਿਦਿਆਰਥੀਆਂ ਨੂੰ ਸਹੂਲਤਾਂ ਵੀ ਨਹੀਂ ਮਿਲ ਰਹੀਆਂ। ਇੱਕ ਥਾਂ ਤੇ ਕੋਚਿੰਗ ਸੈਂਟਰ ਹੋਣ ਨਾਲ ਉਹਨਾਂ ਨੂੰ ਵਾਤਾਵਰਣ ਅਤੇ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਣਗੀਆਂ। ਹਾਦਸੇ ਤੋਂ ਬਾਅਦ ਉਪ ਰਾਜਪਾਲ ਨੇ ਯੂਪੀਐਸਸੀ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ, ਕੋਚਿੰਗ ਆਪਰੇਟਰਾਂ, ਡੀਡੀਏ ਅਤੇ ਸਾਰੀਆਂ ਸੰਬੰਧਿਤ ਏਜੰਸੀਆਂ ਨਾਲ ਗੱਲਬਾਤ ਕੀਤੀ ਸੀ। ਇਸ ਤੋਂ ਬਾਅਦ ਉਪ ਰਾਜਪਾਲ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ। ਦੱਸਿਆ ਗਿਆ ਹੈ ਕਿ ਇਲਾਕੇ ਦੀਆਂ ਲਗਭਗ ਨੱਬੇ ਫੀਸਦੀ ਲਾਇਬ੍ਰੇਰੀਆਂ ਬੇਸਮੈਂਟਾਂ ਵਿੱਚ ਗੈਰ ਕਾਨੂੰਨੀ ਢੰਗ ਨਾਲ ਚਲਾਈਆਂ ਜਾ ਰਹੀਆਂ ਨੇ। ਇਸ ਵਿੱਚ ਐਮਸੀਡੀ ਇੰਜੀਨੀਅਰਾਂ ਨਾਲ ਪੁਲਿਸ ਅਤੇ ਫਾਇਰ ਵਿਭਾਗ ਦੇ ਅਧਿਕਾਰੀਆਂ ਦੀ ਮਿਲੀਭੁਗਤ ਸਾਹਮਣੇ ਆਈ ਹੈ। ਪਹਿਲੀ ਨਜ਼ਰੇ ਨਿਯਮਾਂ ਦੀ ਉਲੰਘਣਾ ਪਾਈ ਗਈ। ਪਤਾ ਲੱਗਾ ਕਿ ਇਹ ਸਭ ਕੁਝ ਅਧਿਕਾਰੀਆਂ, ਬਿਲਡਰਾਂ, ਜ਼ਿਮੀਂਦਾਰਾਂ ਅਤੇ ਇਲਾਕੇ ਦੇ ਲੋਕਲ ਨੁਮਾਇੰਦਿਆਂ ਦੀ ਆਪਸੀ ਮਿਲੀਭੁਗਤ ਕਾਰਨ ਚੱਲ ਰਿਹਾ। ਮੀਟਿੰਗ ਦੌਰਾਨ ਇੱਕ ਸੁਝਾਅ ਆਇਆ ਕਿ ਸਾਰੇ ਕੋਚਿੰਗ ਸੈਂਟਰ ਵੱਡੇ ਅਤੇ ਛੋਟੇ ਇੱਕ ਥਾਂ ਤੇ ਇਕੱਠੇ ਕੀਤੇ ਜਾਣੇ ਚਾਹੀਦੇ ਨੇ, ਤਾਂ ਜੋ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਨਾ ਹੋਣ। ਡੀਡੀਏ ਦੇ ਵੀਸੀ ਨੇ ਪ੍ਰਸਤਾਵ ਦਿੱਤਾ ਹੈ ਕਿ ਡੀਡੀਏ ਨਰੇਲਾ ਆਦਿ ਖੇਤਰਾਂ ਵਿੱਚ ਅਜਿਹਾ ਕੋਚਿੰਗ ਹੱਬ ਬਣਾ ਸਕਦਾ ਹੈ, ਜਿੱਥੇ ਉਮੀਦਵਾਰਾਂ ਨੂੰ ਇੱਕੋ ਥਾਂ ਤੇ ਰਹਿਣ ਅਤੇ ਪੜ੍ਹਾਈ ਕਰਨ ਦੀ ਸਹੂਲਤ ਹੋਵੇਗੀ। ਜ਼ਿਆਦਾਤਰ ਸੰਸਥਾਵਾਂ ਨੇ ਅਜਿਹੀ ਲੋੜ ਜ਼ਾਹਰ ਕੀਤੀ ਹੈ। ਕੋਚਿੰਗ ਸੈਂਟਰ ਵਾਲੇ ਵੀ ਇਸ ਗੱਲ ਨਾਲ ਸਹਿਮਤ ਹੁੰਦੇ ਹੋਏ ਨਜ਼ਰ ਆਏ ਅਤੇ ਉੱਥੋਂ ਜਾਣ ਦੀ ਇੱਛਾ ਪ੍ਰਗਟਾਈ ਹੈ। ਲੈਫਟੀਨੈਂਟ ਗਵਰਨਰ ਅਨੁਸਾਰ ਕੋਚਿੰਗ ਹੱਬ ਬਣਨ ਨਾਲ ਨਾ ਸਿਰਫ ਲੋੜੀਂਦੇ ਨਿਯਮਾਂ ਦੀ ਪਾਲਣਾ ਯਕੀਨੀ ਹੋਵੇਗੀ, ਸਗੋਂ ਵਿਦਿਆਰਥੀਆਂ ਨੂੰ ਪੜ੍ਹਾਈ ਲਈ ਵਧੀਆ ਮਾਹੌਲ ਵੀ ਮਿਲੇਗਾ। ਇਸ ਤੋਂ ਇਲਾਵਾ ਉਹਨਾਂ ਨੂੰ ਵਧੀਆ ਬਣੀਆਂ ਰਿਹਾਇਸ਼ੀ ਸਹੂਲਤਾਂ ਵੀ ਮਿਲਣਗੀਆਂ। ਇਸ ਦੇ ਪ੍ਰਬੰਧ ਕਰਨ ਲਈ ਉਪ ਰਾਜਪਾਲ ਨੇ ਮੁੱਖ ਸਕੱਤਰ ਦੀ ਪ੍ਰਧਾਨਗੀ ਹੇਠ ਇੱਕ ਕਮੇਟੀ ਬਣਾਈ ਹੈ। ਇਸ ਕਮੇਟੀ ਵਿੱਚ ਕੋਚਿੰਗ ਸੰਸਥਾਵਾਂ ਦੇ ਛੇ ਨੁਮਾਇੰਦੇ, ਵਿਦਿਆਰਥੀ ਅਤੇ ਸਬੰਧਤ ਵਿਭਾਗਾਂ ਦੇ ਅਧਿਕਾਰੀ ਹੋਣਗੇ। ਇਹ ਕਮੇਟੀ ਵਿਚਾਰ ਕਰੇਗੀ ਕਿ ਤੁਰੰਤ ਕੀ ਕੀਤਾ ਜਾ ਸਕਦਾ ਹੈ। ਵਧੇਰੀ ਜਾਣਕਾਰੀ ਲਈ ਜੁੜੇ ਰਹੋ GKR TV ਦੇ ਨਾਲ। Delhi ਵਿੱਚ ਇੱਕ ਹੀ ਥਾਂ ਤੇ ਬਣਾਏ ਜਾਣਗੇ ਸਾਰੇ ਕੋਚਿੰਗ ਸੈਂਟਰ। Delhi 'ਚ ਇੱਕ ਕੋਚਿੰਗ ਹੱਬ ਬਣਾਇਆ ਜਾਵੇਗਾ, ਜਿੱਥੇ ਸਾਰੇ ਕੋਚਿੰਗ ਸੈਂਟਰ ਹੋਣਗੇ, ਜਿਸ ਵਿੱਚ ਵਿਦਿਆਰਥੀ ਹਰ ਪੇਪਰ ਦੀ ਤਿਆਰੀ ਕਰ ਸਕਦਾ। ਤੁਹਾਨੂੰ ਦੱਸ ਦਈਏ ਕਿ Delhi ਦੇ ਰਜਿੰਦਰ ਨਗਰ ਵਿੱਚ ਹੋਏ ਹਾਦਸੇ ਤੋਂ ਬਾਅਦ LG VK Saxena ਨੇ ਵੱਡੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ।
ਹੁਣ Delhi ਦੇ ਵਿੱਚ ਕੋਚਿੰਗ ਹੱਬ ਬਣਾਇਆ ਜਾਵੇਗਾ। ਓਲਡ ਰਜਿੰਦਰ ਨਗਰ, ਮੁਖਰਜੀ ਨਗਰ, ਬੇਰਸਰਾਏ, ਕਾਲੂ ਸਰਾਏ ਆਦਿ ਥਾਵਾਂ ਤੇ ਚੱਲ ਰਹੇ ਕੋਚਿੰਗ ਸੈਂਟਰਾਂ ਨੂੰ ਇੱਕੋ ਥਾਂ ਤੇ ਸੈਂਟਰਲ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਮੌਕੇ ਦਾ ਮੁਆਇਨਾ ਕਰਨ ਤੋਂ ਬਾਅਦ ਉਪ ਰਾਜਪਾਲ ਨੇ ਪਾਇਆ ਕਿ ਇਹਨਾਂ ਕੋਚਿੰਗ ਸੈਂਟਰਾਂ ਕਾਰਨ Delhi ਦੇ ਕਈ ਖੇਤਰ ਬਹੁਤ ਜ਼ਿਆਦਾ ਭੀੜ ਵਾਲੀਆਂ ਬਸਤੀਆਂ ਵਿੱਚ ਬਦਲ ਗਏ ਹਨ। ਵਿਦਿਆਰਥੀਆਂ ਨੂੰ ਸਹੂਲਤਾਂ ਵੀ ਨਹੀਂ ਮਿਲ ਰਹੀਆਂ। ਇੱਕ ਥਾਂ ਤੇ ਕੋਚਿੰਗ ਸੈਂਟਰ ਹੋਣ ਨਾਲ ਉਹਨਾਂ ਨੂੰ ਵਾਤਾਵਰਣ ਅਤੇ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਣਗੀਆਂ। ਹਾਦਸੇ ਤੋਂ ਬਾਅਦ ਉਪ ਰਾਜਪਾਲ ਨੇ ਯੂ ਪੀ ਐਸ ਸੀ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ, ਕੋਚਿੰਗ ਆਪਰੇਟਰਾਂ, ਡੀ ਡੀ ਏ ਅਤੇ ਸਾਰੀਆਂ ਸੰਬੰਧਿਤ ਏਜੰਸੀਆਂ ਨਾਲ ਗੱਲਬਾਤ ਕੀਤੀ ਸੀ। ਇਸ ਤੋਂ ਬਾਅਦ ਉਪ ਰਾਜਪਾਲ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ। ਦੱਸਿਆ ਗਿਆ ਕਿ ਇਲਾਕੇ ਦੀਆਂ ਲਗਭਗ ਨੱਬੇ ਫੀਸਦੀ ਲਾਇਬ੍ਰੇਰੀਆਂ ਬੇਸਮੈਂਟਾਂ ਵਿੱਚ ਗੈਰ ਕਾਨੂੰਨੀ ਢੰਗ ਨਾਲ ਚਲਾਈਆਂ ਜਾ ਰਹੀਆਂ ਨੇ। ਇਸ ਵਿੱਚ ਐਮ ਸੀ ਡੀ ਇੰਜੀਨੀਅਰਾਂ ਨਾਲ ਪੁਲਿਸ ਅਤੇ ਫਾਇਰ ਵਿਭਾਗ ਦੇ ਅਧਿਕਾਰੀਆਂ ਦੀ ਮਿਲੀਭੁਗਤ ਸਾਹਮਣੇ ਆਈ ਹੈ। ਪਹਿਲੀ ਨਜ਼ਰੇ ਨਿਯਮਾਂ ਦੀ ਉਲੰਘਣਾ ਪਾਈ ਗਈ। ਪਤਾ ਲੱਗਾ ਕਿ ਇਹ ਸਭ ਕੁਝ ਅਧਿਕਾਰੀਆਂ, ਬਿਲਡਰਾਂ, ਜ਼ਿਮੀਂਦਾਰਾਂ ਅਤੇ ਇਲਾਕੇ ਦੇ ਲੋਕਲ ਨੁਮਾਇੰਦਿਆਂ ਦੀ ਆਪਸੀ ਮਿਲੀਭੁਗਤ ਕਾਰਨ ਚੱਲ ਰਿਹਾ। ਮੀਟਿੰਗ ਦੌਰਾਨ ਇੱਕ ਸੁਝਾਅ ਆਇਆ ਕਿ ਸਾਰੇ ਕੋਚਿੰਗ ਸੈਂਟਰ ਵੱਡੇ ਅਤੇ ਛੋਟੇ ਇੱਕ ਥਾਂ ਤੇ ਇਕੱਠੇ ਕੀਤੇ ਜਾਣੇ ਚਾਹੀਦੇ ਨੇ, ਤਾਂ ਜੋ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਨਾ ਹੋਣ। ਡੀ ਡੀ ਏ ਦੇ ਵੀ ਸੀ ਨੇ ਪ੍ਰਸਤਾਵ ਦਿੱਤਾ ਹੈ ਕਿ ਡੀ ਡੀ ਏ ਨਰੇਲਾ ਆਦਿ ਖੇਤਰਾਂ ਵਿੱਚ ਅਜਿਹਾ ਕੋਚਿੰਗ ਹੱਬ ਬਣਾ ਸਕਦਾ ਹੈ, ਜਿੱਥੇ ਉਮੀਦਵਾਰਾਂ ਨੂੰ ਇੱਕੋ ਥਾਂ ਤੇ ਰਹਿਣ ਅਤੇ ਪੜ੍ਹਾਈ ਕਰਨ ਦੀ ਸਹੂਲਤ ਹੋਵੇਗੀ। ਜ਼ਿਆਦਾਤਰ ਸੰਸਥਾਵਾਂ ਨੇ ਅਜਿਹੀ ਲੋੜ ਜ਼ਾਹਰ ਕੀਤੀ ਹੈ। ਕੋਚਿੰਗ ਸੈਂਟਰ ਵਾਲੇ ਵੀ ਇਸ ਗੱਲ ਨਾਲ ਸਹਿਮਤ ਹੁੰਦੇ ਹੋਏ ਨਜ਼ਰ ਆਏ ਅਤੇ ਉੱਥੋਂ ਜਾਣ ਦੀ ਇੱਛਾ ਪ੍ਰਗਟਾਈ ਹੈ। ਲੈਫਟੀਨੈਂਟ ਗਵਰਨਰ ਅਨੁਸਾਰ ਕੋਚਿੰਗ ਹੱਬ ਬਣਨ ਨਾਲ ਨਾ ਸਿਰਫ ਲੋੜੀਂਦੇ ਨਿਯਮਾਂ ਦੀ ਪਾਲਣਾ ਯਕੀਨੀ ਹੋਵੇਗੀ, ਸਗੋਂ ਵਿਦਿਆਰਥੀਆਂ ਨੂੰ ਪੜ੍ਹਾਈ ਲਈ ਵਧੀਆ ਮਾਹੌਲ ਵੀ ਮਿਲੇਗਾ। ਇਸ ਤੋਂ ਇਲਾਵਾ ਉਹਨਾਂ ਨੂੰ ਵਧੀਆ ਬਣੀਆਂ ਰਿਹਾਇਸ਼ੀ ਸਹੂਲਤਾਂ ਵੀ ਮਿਲਣਗੀਆਂ। ਇਸ ਦੇ ਪ੍ਰਬੰਧ ਕਰਨ ਲਈ ਉਪ ਰਾਜਪਾਲ ਨੇ ਮੁੱਖ ਸਕੱਤਰ ਦੀ ਪ੍ਰਧਾਨਗੀ ਹੇਠ ਇੱਕ ਕਮੇਟੀ ਬਣਾਈ ਹੈ। ਇਸ ਕਮੇਟੀ ਵਿੱਚ ਕੋਚਿੰਗ ਸੰਸਥਾਵਾਂ ਦੇ ਛੇ ਨੁਮਾਇੰਦੇ, ਵਿਦਿਆਰਥੀ ਅਤੇ ਸਬੰਧਤ ਵਿਭਾਗਾਂ ਦੇ ਅਧਿਕਾਰੀ ਹੋਣਗੇ। ਇਹ ਕਮੇਟੀ ਵਿਚਾਰ ਕਰੇਗੀ ਕਿ ਤੁਰੰਤ ਕੀ ਕੀਤਾ ਜਾ ਸਕਦਾ ਹੈ। ਵਧੇਰੇ ਜਾਣਕਾਰੀ ਲਈ ਜੁੜੇ ਰਹੋ GKR TV ਦੇ ਨਾਲ।